ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਸਤਾ ਰਿਪੋਰਟਰ ਕਰਨ ਸੰਧੂ ਤੇ ਆਪਾਂ ਅੱਜ ਮਿਲੇ ਆ ਜੀ ਗਗਨ ਜੀ ਨੂੰ, ਜੋ ਕਿ ਗੱਡੀ ਸਾਫ਼ ਕਰਨ 'ਚ ਮਸਰੂਫ ਨੇ ਤੇ ਇਹ ਆਪਣੇ ਅੱਜ ਨਾਨਕਾ ਪਿੰਡ ਆਏ ਨੇ ਆਪਾਂ ਨੂੰ ਲੈ ਕੇ ਘੁਮਾਉਣ ਵਾਸਤੇ। ਤੇ ਇਹਨਾਂ ਤੋਂ ਜਾਣਦੇ ਆ ਜੀ ਇਹਨਾਂ ਦੇ ਕੀ ਵਿਚਾਰ ਆ ਤੇ ਕਿੱਦਾਂ ਦਾ ਮਾਹੌਲ ਰਿਹਾ। ਇੱਕ ਮਿੰਟ ਜੀ, ਮੈਂ ਲਾਈਟ ਮਾੜੀ ਜਿਹੀ ਘੱਟ ਕਰ ਲਾਂ। ਹਾਂਜੀ, ਦੱਸੋ ਜੀ।
ਮਾਹੌਲ ਮਾਹੌਲ ਕਿੱਦਾਂ ਦਾ ਕੀ, ਮਾਹੌਲ ਇੱਥੇ ਠੀਕ ਹੈ, ਸੁੰਨ ਸਨਾਟ ਹੈ, ਪਹਿਲਾਂ ਵਰਗੀ ਗੱਲ ਨਹੀਂ ਰਹੀ ਪਿੰਡ 'ਚ।
ਅੱਛਾ ਜੀ, ਪਹਿਲਾਂ ਕੀ ਗੱਲ ਵਾਜੇ ਵੱਜਦੇ ਰਹਿੰਦੇ ਸੀ?
ਹਾਂਜੀ। ਪਹਿਲਾਂ ਗੱਲਬਾਤ ਇੱਥੇ ਰੌਣਕਾਂ ਲੱਗੀਆਂ ਰਹਿੰਦੀਆਂ ਸੀ ਜੀ, ਆਹ ਦੇਖ ਲਓ ਆਪਣਾ ਇੱਥੇ ਥੜਾ।
ਅੱਛਾ, ਰੌਣਕਾਂ ਡੇਲੀ ਨੱਚਣ ਵਾਲੇ ਆਉਂਦੇ ਸੀ ਜੀ?
ਨੱਚਣ ਵਾਲੇ ਨਹੀਂ ਇੱਥੇ, ਮਤਲਬ ਬਜ਼ੁਰਗ ਹੁਣ ਨੱਚਣ ਵਾਲੇ ਬਣ ਗਏ, ਉਹ ਤਾਂ ਇੱਕ ਹਿਸਾਬ ਦੇ ਮਨ ਬੈਠੇ ਰਹਿੰਦੇ, ਥੜਾ ਹੁੰਦਾ ਸੀ ਜੀ ਇੱਥੇ।
ਅੱਛਾ ਜੀ, ਅੱਛਾ, ਉਹ ਥੜਾ ਢਾਹ ਕੇ ਇੱਟਾਂ ਰੱਖਤੀਆਂ ਜੀ ਇਕੱਲੀਆਂ?
ਹਾਂ, ਥੜਾ ਇੱਟਾਂ ਰੱਖਦੇ ਆ ਜੀ ਬਸ ਇੱਕ ਯਾਦ ਹੀ।
ਇਹ ਤਾਂ ਗਲਤ ਗੱਲ ਹੈ ਜੀ, ਅੱਧੀਆਂ ਕੁ ਉੱਥੇ ਰੱਖਤੀਆਂ, ਲਾਲ ਖੁਰ ਗਈਆਂ ਇੱਟਾਂ ਜੀ।
ਨਹੀਂ ਨਹੀਂ, ਇਹ ਇੰਨੀਆਂ ਕਿ ਇਹੀ ਥੜੇ ਦੀਆਂ ਇੰਨੀਆਂ ਕੀ ਸੀ, ਥੜਾ ਥੜਾ ਉੱਚਾ ਥੋੜਾ ਇੰਨਾ ਕੀ ਸੀਗਾ, ਦੋ ਬੰਦਿਆਂ ਜੋਗਾ ਵਾ।
ਥੜਾ ਥੜਾ ਬਾਹਲਾ ਛੋਟਾ ਨਹੀਂ ਸੀ ਜੀ? ਅੱਛਾ, ਦੋ ਬੰਦੇ, ਫੇਰ ਤੁਸੀਂ ਕਹਿੰਦੇ ਨਾਲੇ ਰੌਣਕ, ਦੋ ਬੰਦੇ ਰੌਣਕਾਂ ਲਾਉਂਦੇ ਸੀ ਜੀ?
ਹਾਂ, ਨਹੀਂ ਨਹੀਂ, ਬਾਕੀ ਖੜੇ ਰਹਿੰਦੇ ਸੀ ਨਾ ਆਸੇ ਪਾਸੇ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ।
ਹਾਂਜੀ ਹਾਂ।
ਆ ਕਾਟੋ ਕੀ ਕਹਿੰਦੀ ਹੈ ਜੀ?
ਤੇ ਇਹ ਕਾਟੋ ਪਤਾ ਨਹੀਂ ਕੀ ਕਹੀ ਜਾਂਦੀ ਆ ਹੁਣ, ਪਤਾ ਨਹੀਂ ਇਹਦੀ ਆਵਾਜ਼ ਹੁਣ ਕਿਹੜਾ ਸਮਝੇ ਆ ਕੇ।
ਅੱਛਾ ਜੀ, ਜਿਹੜਾ ਰੌਣਕਾਂ ਲਾਉਂਦੇ ਸੀ ਉਹ ਸਮਝ ਜਾਂਦੇ ਸੀ ਜੀ?
ਹਾਂ ਇੱਥੇ ਬਿਲਕੁਲ ਬਿਲਕੁਲ ਬਿਲਕੁਲ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ।
ਬਹੁਤ।
ਆਪਾਂ ਆਏ ਆ ਜੀ ਅੱਜ ਗਗਨ ਜੀ ਦੇ ਨਾਨਕੇ ਪਿੰਡ ਤੇ ਇੱਥੇ ਪੂਰੀਆਂ ਰੌਣਕਾਂ ਲਾਈਆਂ ਜੀ ਇਹਨਾਂ ਨੇ, ਰਾਤ ਭੰਗੜੇ ਸ਼ੰਗੜੇ ਪਾਏ ਆ ਤੇ ਹੁਣ ਕਹਿੰਦੇ ਜੀ ਬਸ ਗੱਡੀ ਸਾਫ਼ ਕਰਕੇ ਤੇ ਫਰੀ ਹੋਈ ਹੈ ਹੁਣ।
ਹੁਣ ਹਾਂ,
ਹੋਰ ਦੱਸੋ ਜੀ ਆਪਣੇ ਵਿਚਾਰ ਜੀ।
ਵਿਚਾਰ ਹੁਣ ਵਿਚਾਰ ਇਹ ਆ ਮੇਰੇ ਵੀ ਆਪਾਂ ਮੁਕਤਸਰ ਦਾ ਮੇਲਾ ਦੇਖਣ ਚੱਲੀਏ ਤੇ ਟਾਈਮ ਨਾਲ ਚੱਲੀਏ
ਅੱਛਾ ਜੀ, ਟਾਈਮ ਨਾਲ ਨਿਕਲੀਏ ਤੇ ਮੁਕਤਸਰ ਦਾ ਮੇਲਾ ਵੇਖ ਕੇ ਆਈਏ।
ਆਈਏ। ਹਾਂ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਠੀਕ ਹੈ ਦੋਸਤੋ।
ਨਾ ਆ ਕੇ ਜਿਹੜੇ ਝਾੜੂ ਮਾਰੀ ਜਾਂਦੇ।
ਹੂੰ, ਬਾਬਾ ਜੀ ਦੇਖਣ ਲੱਗ ਗਏ, ਪਤਾ ਨਹੀਂ ਜਵਾਕ ਕੀ ਕਰਦੇ। ਠੀਕ ਹੈ ਜੀ, ਬਾਬਾ ਜੀ ਤਾਂ ਜਵਾਕ ਲੈ ਕੇ ਜਾਈ ਜਾਂਦੇ ਅੱਗੇ
ਬਾ ਮਾਰ ਲੈਣਾ ਬਾਅਦ ਜਾਣਦਾ ਮੈਨੂੰ।
ਜਾਣਦਾ। ਅੱਛਾ, ਆਇਓ ਜੀ, ਤੁਹਾਨੂੰ ਅੰਦਰ ਦਾ ਮਾਹੌਲ ਦਿਖਾਈਏ ਦੋਸਤੋ, ਅੰਦਰ ਕੀ ਚੱਲ ਰਿਹਾ ਹੈ। ਲਓ ਜੀ ਦੋਸਤੋ, ਆਪਾਂ ਆ ਗਏ ਆ ਜੀ ਘਰੇ ਤੇ ਤੁਹਾਨੂੰ ਦਿਖਾਉਂਦੇ ਘਰ ਦਾ ਕੀ ਮਾਹੌਲ ਰਹਿ ਰਿਹਾ। ਅੱਛਾ ਜੀ, ਝਾੜੂ ਲੱਗ ਰਿਹਾ ਜੀ ਘਰੇ ਤੇ ਮਾਮਾ ਜੀ ਚਟਨੀ ਕੁੱਟਣ ਦੀ ਤਿਆਰੀ ਕਰੀ ਜਾਂਦੇ ਸੀ, ਪਤਾ ਨਹੀਂ ਹੁਣ ਮੈਨੂੰ ਦੇਖ ਕੇ ਅੰਦਰ ਨੂੰ ਭੱਜ ਕੇ ਪਤਾ ਨਹੀਂ ਕੀ ਗੱਲ ਹੋ ਗਈ। ਤੇ ਅੱਛਾ ਜੀ, ਆ ਗਿਆ ਜੀ, ਆ ਗਿਆ। ਤੇ ਬੱਚੇ ਪਹਿਲਾਂ ਸਕੂਲ ਜਾਣ ਲਈ ਤਿਆਰ ਨਹੀਂ ਸੀ ਹੋ ਰਹੇ, ਪਰ ਹੁਣ ਤਿਆਰ ਹੋ ਕੇ ਬਹਿ ਗਏ ਜੀ। ਪਰ ਉਹਨੂੰ ਲੱਗਣ ਲੱਗੀ ਗਰਮੀ ਜੀ, ਹੁਣ ਟੋਪੀ ਵੀ ਲਾਤੀ, ਜਰਾਬਾਂ ਵੀ ਲਾਤੀਆਂ ਤੇ ਫੋਨ 'ਚ ਹੋ ਗਈ ਮਸਰੂਫ। ਲੋ ਜੀ, ਮਾਮਾ ਜੀ ਲੱਗੇ ਜੀ ਆਪਣੀ ਕੁੰਡੇ ਵਾਲੀ ਚਟਨੀ ਤਿਆਰ ਕਰਨ।
ਹਾਂਜੀ।
ਅੱਛੀ ਅੱਛੀ ਗਈ ਹੈ ਨਾ? ਅੱਛਾ, ਅੱਛਾ ਮਾਮਾ ਜੀ, ਕੀ ਕੁਛ ਪਾਇਆ ਤੁਸੀਂ ਇਹ 'ਚ?
ਇਹਦੇ ਚ ਹਰੀਆਂ ਮਿਰਚਾਂ ਜੀ, ਲਾਲ ਮਿਰਚਾਂ, ਆਦਾ, ਨੂਣ,
ਆਦਾ ਯਾਨੀ ਅਦਰਕ।
ਅਦਰਕ
ਅੱਛਾ ਜੀ, ਠੀਕ ਹੈ।
ਤੇ ਆਪਣਾ ਹਰਾ ਲਸਣ
ਹਾਂਜੀ,
ਤੇ ਹਰੇ ਗੰਢੇ ਜੀ ਤੇ ਧਨੀਆ ਪਾ ਕੇ ਤੁਸੀਂ ਦੇਖੋ ਫਿਰ ਬਣਦੀ, ਦੇਖੋ ਫਿਰ ਲੱਸੀ ਨਾਲ ਜਦੋਂ ਖਾਧੀ ਨਾ ਚਟਨੀ ਤਾਂ ਪ੍ਰਮਾਤਮਾ ਦਾ ਨਾਂ ਯਾਦ ਆਊਗਾ, ਵਾਹਿਗੁਰੂ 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 ਵਾਹਿਗੁਰੂ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਹਾਂਜੀ, ਜਿੱਦਾਂ ਕਿ ਤੁਸੀਂ ਦੇਖਿਆ ਮਿੱਤਰੋ, ਮਾਮਾ ਜੀ ਲੱਗੇ ਆ ਚਟਨੀ ਬਣਾਉਣ 'ਚ ਮਸਰੂਫ ਹੋਏ ਪਏ ਨੇ ਤੇ ਬਾਕੀ ਸਾਰੇ ਆਪਣੇ ਕੰਮਾਂ 'ਚ ਮਸਰੂਫ ਆ, ਵਿਹਲੇ ਸਿਰਫ ਆਪਾਂ ਆ। ਗਗਨ ਬਾਈ ਵੀ ਆ ਗੱਡੀ ਤੋਂ ਸਾਫ਼ ਕਰਨ 'ਚ ਮਸਰੂਫ ਆ, ਮਤਲਬ ਵਿਹਲੇ ਸਿਰਫ ਆਪਾਂ ਹੀ ਆ। ਠੀਕ ਹੈ ਜੀ, ਤੇ ਅੱਜ ਦੀ ਵੀਡੀਓ ਦਾ ਅੰਤ ਇੱਥੇ ਹੁੰਦਾ। ਬਾਕੀ ਜੇ ਤੁਸੀਂ ਘੜੂਕਾ ਦੇਖਣਾ ਥੋੜੀ ਦੇਰ ਚ ਆਊਗਾ, ਮੈਂ ਤੁਹਾਨੂੰ ਉਹ ਵੀ ਦਿਖਾ ਦੂੰਗਾ ਜੀ। ਲਓ ਜੀ, ਪਿੰਡਾਂ 'ਚ ਦੇਖੋ ਜੀ ਇੱਦਾਂ ਦਿੰਦੇ ਜੀ ਹੋਕਾ ਤੇ ਆਲੂ ਗੰਢਿਆਂ ਦਾ ਘੜੂਕਾ ਆ ਗਿਆ ਜੀ। ਬਾਬਾ ਜੀ ਬੈਠੇ ਨੇ ਵਿੱਚ ਤੇ ਆਪਣਾ ਹੋਕਾ ਦੇਈ ਜਾਂਦੇ ਸਾਰੇ ਪਾਸੇ, ਆਲੂ ਗੰਢੇ ਆ ਗਏ ਜੀ, ਲੈ ਜਾਓ। ਤੇ ਇੱਧਰ ਡੰਗਰ ਡਾਂਗਰ ਕੀ ਬੋਲੀ ਜਾਂਦੇ ਯਾਰ, ਕੀ ਹੋ ਗਿਆ ਜ਼ਬਾਨ ਨੂੰ, ਡੰਗਰਾਂ ਨੂੰ ਡੰਗਰ ਬੋਲੀ ਜਾਂਦੇ, ਪਤਾ ਨਹੀਂ ਕੀ ਹੋਇਆ। ਇੱਧਰ ਆਪਣੇ ਜੀ ਗਾਵਾਂ ਮੱਝਾਂ ਆਪਦੀਆਂ ਬਾਹਰ ਲੈ ਕੇ ਆ ਗਏ ਸਾਰੇ ਧੁੱਪ ਸੁਕਾਉਣ ਵਾਸਤੇ, ਯਾਨੀ ਬਾਹਰ ਬੰਨਣ ਵਾਸਤੇ ਕਿੱਲਿਆਂ ਤੇ। ਤੇ ਬਾਬਾ ਵੇਖੀ ਜਾਂਦਾ ਕੋਈ ਆਉਂਦਾ ਨਹੀਂ ਗਾਹਕ, ਚਲੋ ਵੀ ਗਾਂਹ ਚੱਲੀਏ ਹੁਣ। ਤੇ ਬਾਬਾ ਜੀ ਨੇ ਪਾਇਆ ਗਿਆ ਤੇ ਤੋਰਤਾ ਆਪਣਾ ਘੜੁੱਕਾ ਅੱਗੇ। ਇਹਨੂੰ ਵੈਸੇ ਪਿੰਡਾਂ 'ਚ ਘੜੁੱਕਾ ਕਹਿੰਦੇ ਆ ਜੀ, ਤੇ ਬਹੁਤ ਕੁਝ ਕਹਿੰਦੇ ਆ, ਹੁਣ ਮੈਂ ਤਾਂ ਜ਼ਿਆਦਾਤਰ ਘੜੁੱਕਾ ਸੁਣਿਆ ਨਹੀਂ। ਨਵੇਂ ਆਲੂ ਆ ਜੀ, ਨਵੇਂ ਕਹਿੰਦੇ। ਹਾਂਜੀ, ਮਾਨਸਾ ਜਾ ਕੇ ਆਉਂਦੇ ਮਾਮਾ ਜੀ ਕਹਿੰਦੇ, ਤੇ ਬਾਕੀ ਦੇਖ ਕੇ ਆਉਂਦੇ ਆ ਮਾਮਾ ਜੀ ਕਿੱਥੇ ਘੁਮਾ ਕੇ ਲਿਆਉਂਦੇ ਆਪਾਂ ਨੂੰ ਹੁਣ। ਠੀਕ ਆ ਮਾਮਾ ਜੀ?
ਹਾਂਜੀ।
ਠੀਕ ਹੈ ਜੀ,
ਪਹਿਲਾਂ ਸਭ ਤੋਂ ਪਹਿਲਾਂ ਤਾਂ ਮਾਨਸਾ ਸ਼ਹਿਰ, ਫਿਰ ਡੀਟੀਓ ਦਫ਼ਤਰ, ਫਿਰ ਵਾਪਸੀ ਕਰਾਂਗੇ।
ਠੀਕ ਹੈ ਜੀ। ਬਾਕੀ ਤੁਹਾਨੂੰ ਅੱਗੇ ਦਿਖਾਵਾਂਗੇ ਵੀਡੀਓ ਦੇ ਅੰਦਰ ਕਿੱਥੇ ਕਿੱਥੇ ਜਾ ਰਹੇ ਆ ਤੇ ਕੀ ਕੀ ਕਰ ਰਹੇ ਆ। ਤੇ ਗੁੜੀਆਂ ਨੂੰ ਛੱਡਣ ਚੱਲੇ ਸਕੂਲ, ਇਹਦਾ ਜੀ ਕਰੀ ਜਾਂਦਾ ਕਾਉ ਮਾਉ ਸਕੂਲ ਦੇ ਨਾਂ ਤੇ। ਸੁਣਾਓ ਕੋਈ ਗੱਲਬਾਤ।
ਗੱਲਬਾਤ ਹੁਣ ਅਸੀਂ ਤਾਂ ਕਬੀਲਦਾਰ ਹਾਂ, ਤੁਹਾਡੀਆਂ ਗੱਲਾਂ ਰਹਿ ਗਈਆਂ।
ਕਬੀਲਦਾਰ ਤਾਂ ਅਸੀਂ ਵੀ ਆ ਮਾਮਾ ਜੀ,
ਹਾਂ, ਕਬੀਲਦਾਰੀ ਤਾਂ ਪਊਗੀ ਨਾ, ਪਊਗੀ ਨਾ ਕਬੀਲਦਾਰੀ ਹਜੇ ਤੁਹਾਡੇ ਤੇ।
ਕਬੀਲਦਾਰੀ ਸਾਡੀ ਵੀ ਸ਼ਾਮ ਨੂੰ ਘਰੇ ਪਹੁੰਚੀ।
ਹਾਂ ਨਾ, ਬਕਾਇਆ ਹਜੇ ਤਾਂ, ਹਜੇ ਤਾਂ ਸ਼ੁਰੂਆਤ ਆ।
ਅੱਛਾ, ਅਜੇ ਪਈ ਨਹੀਂ ਅਜੇ ਹੈ, ਅਜੇ ਬਕਾਇਆ ਹੈ? ਠੀਕ, ਅੱਛਾ ਸ਼ੁਰੂਆਤ ਹੈ।
ਹਾਂ,
ਠੀਕ ਹੈ ਜੀ,
ਇਹ ਆ ਮੇਨ ਅੱਡਾ ਸਾਡੇ ਪਿੰਡ ਦਾ ਜੀ।
ਠੀਕ ਹੈ ਜੀ,
ਹਾਂ, ਤੁਹਾਨੂੰ ਮੈਂ ਦੱਸੀ ਜਾਊਂਗਾ ਸਾਰਾ ਕੁਛ। ਮੈਡੀਕਲ ਹੈਗੇ ਇੱਥੇ ਦੋ
ਠੀਕ ਹੈ ਜੀ।
ਤੇ ਕੈਫੇ ਦੀ ਦੁਕਾਨ ਆ ਇੱਕ ਬਸ।
ਗਗਨ ਕਿੱਦਾਂ ਸ਼ਾਂਤ ਜਿਹਾ ਹੋਈ ਬੈਠਾ।
ਹਾਂ,
ਗਗਨ ਕਹਿੰਦਾ, ਮੈਂ ਕਿਹਾ ਸ਼ਾਂਤ ਜਿਹਾ ਹੋ ਕੇ ਬੈਠਾ।
ਦੇਖ ਰਿਹਾ ਅੱਡੇ ਤੇ ਕੀ ਕੁਛ ਬਣ।
ਅੱਛਾ
ਤਲਵੰਡੀ ਸਾਬੋ ਟੂ ਮਾਨਸਾ।
ਅੱਛਾ ਜੀ।
ਇਹ ਪੈਟਰੋਲ ਪੰਪ ਜੀ।
ਤੈਨੂੰ ਕੀ ਹੋ ਗਿਆ? ਤੈਨੂੰ ਕੀ ਹੋ ਗਿਆ? ਨੀਂਦ ਆ ਗਈ?
ਲਓ ਜੀ, ਮਾਮਾ ਜੀ ਪਤਾ ਨਹੀਂ ਕਿੱਥੇ ਘੁੰਮ ਕੇ ਆਏ ਆਸੇ ਪਾਸੇ ਆ ਕੇ, ਤੇ ਬਿਲਕੁਲ ਐਸੇ ਰੋਡ ਤੇ ਸਾਹਮਣੇ ਜਾ ਕੇ ਮੂਸੇ ਵਾਲੇ ਦੀ ਕੋਠੀ ਹੈ ਅੱਗੇ ਜੀ। ਮਾਮਾ ਜੀ ਟਲਦੇ ਨਹੀਂ, ਬਾਰ-ਬਾਰ ਮੇਰੇ ਤੋਂ ਬਲੌਗ ਜਾਂ ਸਟਾਰਟ ਕਰਵਾ ਲੈਂਦੇ ਮੇਰਾ, ਤੇ ਇਹਨਾਂ ਨੇ ਕਿਹਾ ਸੀ ਮਾੜਾ ਜਿਹਾ ਘਿਓ ਪਾਂਗੇ, ਤਾਂ ਦੇਖ ਲਓ ਹੁਣ ਸਾਹ ਘੱਟ ਦਿਖ ਰਿਹਾ, ਘਿਓ ਦਿਖ ਰਿਹਾ ਵਿੱਚ।
ਦੇਸੀ ਘਿਓ, ਚਟਨੀ।
ਹਾਂਜੀ, ਤੇ ਚਟਨੀ ਬਣਾ ਕੇ ਰੱਖੀ ਮਾਮਾ ਜੀ ਨੇ ਸਪੈਸ਼ਲ ਕੁੰਡੇ ਵਾਲੀ, ਤੁਹਾਨੂੰ ਸਵੇਰ ਦਿਖਾਈ ਸੀਗੀ, ਤੇ ਤੰਦੂਰ ਦੀਆਂ ਰੋਟੀਆਂ ਤੇ ਲੱਸੀ। ਆਹਾ, ਕੀ ਬਾਤ ਹੈ, ਨਜ਼ਾਰੇ ਪੂਰੇ।
ਤੇ ਰਾਇਤਾ।
ਲੋ ਵੀ ਮਿੱਤਰੋ, ਚੈੱਕ ਕਰੋ ਕੀਨੂਆਂ ਦਾ ਬਾਗ, ਕੀਨੂਆਂ ਦੇ ਬਾਗ, ਸਰੋਂ ਲੱਗੀ ਨਾਲ। ਜਿਹੜੀ ਫਰੈਸ਼ ਏਅਰ ਬਾਈ ਸਾਹਿਬ ਇੱਥੇ ਆ ਨਾ ਯਾਰ, ਹੁਣ ਨਹੀਂ ਸ਼ਹਿਰਾਂ 'ਚ ਯਾਰ, ਸ਼ਹਿਰਾਂ 'ਚ ਹੁਣ ਕੀ ਨਹੀਂ, ਸ਼ਹਿਰਾਂ 'ਚ ਤਾਂ ਹੁੰਦੀ ਨਹੀਂ ਫਰੈਸ਼ ਜਿਹੜੀ ਇੱਥੇ। ਮਿੱਤਰੋ, ਬਾਗ ਚ ਆ ਕੇ ਰੀਲਾਂ ਰੂਲਾਂ ਬਣਾ ਲਈਆਂ, ਹੁਣ ਇੱਕ ਦੋ ਰੀਲਾਂ ਵੀ ਸਿੱਟਾਂਗੇ ਨਾਲ ਤੇ ਫੋਟੋ ਫਾਟੋਆਂ ਖਿੱਚਦੇ ਆ ਕੋਈ, ਤੇ ਬਸ ਫਿਰ ਹੁਣ ਹੁੰਦੇ ਆ ਘਰਾਂ ਨੂੰ ਬਠਿੰਡੇ ਵਾਪਸ।